ਗਰੀਬਾਂ ਨੂੰ ਕੌਣ ਨਵਾਜਦਾ? ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮਾਫੀ ਮੰਗ ਕੇ ਬੇਨਤੀ ਲੱਗਾ ਕਰਨ, ਪੰਜਾਬ ਦੇ ਵਿੱਚ ਦੇਹਧਾਰੀ ਗੁਰੂਆਂ ਦਾ ਹੜ੍ਹ ਆਇਆ ਹੋਇਆ ਹੈ। ਗੁਰਮੁਖੋ, ਕਿੱਥੇ ਕਿੱਥੇ ਬ੍ਰਾਂਚਾਂ ਖੋਲ੍ਹੀਆਂ ਹੋਈਆਂ, ਪਰ ਜਿਹੜੇ ਦੇਹਾਂ ਨਾਲ ਜੁੜੇ ਆ ਸਿੱਖਾਂ ਦੇ ਘਰ ਜਨਮ ਲੈ ਕੇ, ਮੈਂ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਦਾ ਵੀ ਜਿਸ ਦੇਹ ਨਾਲ ਤੁਸੀਂ ਜੁੜੇ ਹੋ ਤੇ ਉਸ ਦੇਹ ਨੂੰ ਆਪਣੇ ਘਰ ਖੁਸ਼ੀ ਦੇ ਸਮਾਗਮ ਤੇ ਸੱਦਿਓ। ਗਰੀਬਾਂ ਨੂੰ ਬੇਨਤੀ ਕਰਦਾ, ਅਮੀਰਾਂ ਦੇ ਤੇ ਦੇਹ ਧਾਰੀਏ ਆ ਹੀ ਜਾਂਦੇ, ਤੇ ਜਿਹੜੀ ਦੇਹ ਨਾਲ ਤੁਸੀਂ ਜੁੜੇ ਹੋਏ ਹੋ, ਉਸ ਦੇਹ ਨੂੰ ਆਖਿਓ ਵੀ ਮਹਾਰਾਜ ਜਾਂ ਸਤਿਗੁਰੂ ਜਾਂ ਬਾਬਾ ਜੀ ਜਾਂ ਜੋ ਤੁਸੀਂ ਕਹਿੰਦੇ ਉਸ ਦੇਹ ਨੂੰ ਵੀ ਸਾਡੇ ਘਰੇ ਚਰਨ ਪਾਓ। ਤੇ ਗੁਰਮੁਖੋ, ਕਦੇ ਨਹੀਂ ਆਵੇਗਾ ਉਹ ਦੇਹ ਧਾਰੀਆ, ਕਦੇ ਨਹੀਂ ਆਵੇਗਾ ਗਰੀਬ ਦੀ ਕੁੱਲੀ ਦੇ ਵਿੱਚ। ਤੇ ਉਹੋ ਹੀ ਗਰੀਬ ਉਹ ਗੁਰੂ ਘਰ ਆਵੇ ਤੇ ਬੇਨਤੀ ਕਰੇ ਵੀ ਸਾਡੇ ਘਰ ਖੁਸ਼ੀ ਗਮੀ ਦਾ ਕੋਈ ਸਮਾਗਮ ਹੈ, ਅਸੀਂ ਸ੍ਰਿਸ਼ਟੀ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰੇ ਲੈ ਕੇ ਜਾਣਾ ਚਾਹੁੰਦੇ ਹਾਂ, ਮਹਾਰਾਜ ਉਸੇ ਵੇਲੇ ਚੱਲ ਪੈਂਦੇ। ਆਖੋ ਸਤਨਾਮ ਸ਼੍ਰੀ। ਤੇ ਫਿਰ ਗਰੀਬਾਂ ਨੂੰ ਨਵਾਜਦੇ ਨਹੀਂ ਮਹਾਰਾਜ? ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਵਾਜਾ।